ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਪਿਛਲੇ ਲੰਬੇ ਅਰਸੇ ਤੋਂ ਬਾਅਦ ਆਖਰਕਾਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਪੰਜਾਬ ਦੇ ਦੌਰੇ ਤੇ ਆ ਚੁੱਕੇ ਨੇ। ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਜਿਮਨੀ ਚੋਣਾਂ ਵੀ ਜਿਹੜਾ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਤਾਂ ਉਹਦੇ ਲਈ ਜਿਹੜਾ ਪ੍ਰਚਾਰ ਵੀ ਲਗਾਤਾਰ ਕਰ ਰਹੇ ਨੇ। ਤਾਂ ਜਿਸ ਤੋਂ ਉਪਰੰਤ ਉਹਨਾਂ ਨੇ ਅੱਜ ਇੱਕ ਮੀਡੀਆ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਆ। ਗੱਲਬਾਤ ਦੌਰਾਨ ਜਿਹੜਾ ਵੱਡੀਆਂ ਗੱਲਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਵੀ ਕਰੀਆਂ ਨੇ ਤੇ ਨਾਲ ਹੀ ਆਪਣੇ ਸਾਥੀਆਂ ਨੂੰ ਵੀ ਜਿਹੜਾ ਰਗੜ ਤੇ ਲਿਆ। ਤਾਂ ਆਖਰਕਾਰ ਕੀ ਕੁਝ ਕਿਹਾ, ਅੱਜ ਅਸੀਂ ਤੁਹਾਨੂੰ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇਖਿਆ ਆਪਾਂ ਕੈਪਟਨ ਅਮਰਿੰਦਰ ਸਿੰਘ ਪਿਛਲੇ ਸਮੇਂ ਲਗਾਤਾਰ ਜਿਹੜੇ ਨੇ ਉਹ ਗਾਇਬ ਨਜ਼ਰ ਆ ਰਹੇ ਸਨ। ਬੇਸ਼ੱਕ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਤਾਂ ਅੱਜ ਪੰਜਾਬ ਦੇ ਦੌਰੇ ਤੇ ਆਏ ਨੇ। ਦੌਰੇ ਦੌਰਾਨ ਉਹਨਾਂ ਨੇ ਕੁਝ ਵੱਡੀਆਂ ਗੱਲਾਂ ਬਾਤਾਂ ਕਹੀਆਂ ਨੇ। ਗੈਂਗਸਟਰਾਂ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ, ਹੋਰ ਲੀਡਰਾਂ ਬਾਰੇ ਵੀ ਜ਼ਿਕਰ ਕੀਤਾ ਹੈ, ਮੌਜੂਦਾ ਸਰਕਾਰ ਨੂੰ ਵੀ ਆਪਣੇ ਕੜੇ ਹੱਥੀਂ ਲਿਆ। ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕੀਤਾ ਜਾਵੇ।
ਦੇਖੋ, ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ, ਆਪਾਂ ਦੇਖਿਆ ਕਿ ਬਹੁਤ ਲੰਬੇ ਅਰਸੇ, ਜਿਵੇਂ ਤੁਸੀਂ ਕਿਹਾ ਕਿ ਉਹ ਅਕਸਰ ਗਾਇਬ ਰਹਿੰਦੇ ਨੇ, ਲੋਕਾਂ 'ਚ ਅਕਸਰ ਘੱਟ ਜਾਂਦੇ ਨੇ।
ਹੂੰ
ਔਰ ਇਹ ਹੁਣ ਤੋਂ ਨਹੀਂ, ਜਦੋਂ ਤੋਂ ਪਹਿਲਾਂ ਕਾਂਗਰਸ ਪਾਰਟੀ ਸੀ, ਪਹਿਲਾਂ ਮੁੱਖ ਮੰਤਰੀ ਸੀ, ਤਾਂ ਉਹਨਾਂ ਦਾ ਜਿਹੜਾ ਇੱਕ ਚਿਹਰਾ ਜਾਂ ਉਹਨਾਂ ਦਾ ਜਿਹੜੀ ਇੱਕ ਸ਼ਖਸੀਅਤ ਆ ਜਾਂ ਉਹਨਾਂ ਦਾ ਜਿਹੜਾ ਕੱਦ ਹੈ ਜਾਂ ਆਪਾਂ ਇਹ ਕਹਿ ਲਓ ਕਿ ਉਹਨਾਂ ਦਾ ਔਰਾ ਹੈ, ਉਹ ਉਹ ਇੰਨਾ ਕੁ ਵੱਡਾ ਹੈ ਔਰਾ ਕਿ ਲੋਕ ਸਿਰਫ ਉਹਨਾਂ ਨੂੰ ਇੱਕ ਵਾਰ ਦੇਖਣ ਤੋਂ ਬਾਅਦ ਲੋਕ ਇਹ ਇਹ ਚੀਜ਼ ਕਰਦੇ, ਤੁਸੀਂ ਇਲੈਕਸ਼ਨ ਤੇ ਆ ਜਾਂਦੇ ਹੋ।
ਹੂੰ
ਜਾਂ ਆਪਾਂ ਜਦੋਂ ਕਈ ਵਾਰ ਦੇਖਦੇ ਹਾਂ ਕਿ ਇਲੈਕਸ਼ਨਾਂ ਹੁੰਦੀਆਂ ਸੀਗੀਆਂ ਤੇ ਉਹ ਮੁੱਖ ਮੰਤਰੀ ਦਾਅਵੇਦਾਰ ਹੁੰਦੇ ਸੀ ਔਰ ਜਿਸ ਸੀਟ ਤੋਂ ਉਹ ਖੁਦ ਖੜੇ ਹੁੰਦੇ ਸੀ, ਪਟਿਆਲਾ ਸੀਟ ਤੋਂ, ਤਾਂ ਪਟਿਆਲਾ ਸੀਟ ਦੇ ਵਿੱਚ ਉਹ ਵੱਧ ਤੋਂ ਵੱਧ ਇੱਕ, ਦੋ ਜਾਂ ਤਿੰਨ ਰੈਲੀਆਂ ਕਰਦੇ ਸੀ ਔਰ ਕਦੇ ਡੋਰ ਟੂ ਡੋਰ ਨਹੀਂ ਗਏ, ਕਦੇ ਲੋਕਾਂ 'ਚ ਨਹੀਂ ਗਏ, ਕਦੇ ਲੋਕਾਂ ਤੋਂ ਵੋਟ ਨਹੀਂ ਮੰਗੀ, ਸਿਰਫ ਉਹ ਦੋ ਤਿੰਨ ਰੈਲੀਆਂ ਕਰਦੇ ਸੀ।
ਹੂੰ ਬਿਲਕੁਲ, ਹਾਂ, ਭਾਰਾ ਇਕੱਠ ਨੂੰ ਸੰਬੋਧਨ।
ਤਾਂ ਬਿਲਕੁਲ ਭਰਵਾਂ ਇਕੱਠ ਹੁੰਦਾ ਸੀ ਔਰ ਇੰਨੇ 'ਚ ਹੀ ਉਹ ਜਿੱਤ ਜਾਂਦੇ ਸੀ।
ਹੂੰ
ਔਰ ਪੰਜਾਬ ਹੀ ਨਹੀਂ, ਪੂਰੇ ਆਪਾਂ ਲਾਈਏ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਵੀ ਜਿੱਥੇ ਮਰਜ਼ੀ ਕੈਪਟਨ ਅਮਰਿੰਦਰ ਨੂੰ ਖੜਾ ਕਰ ਲਓ ਤਾਂ ਲੋਕ ਉਹਨਾਂ ਦੇ ਨਾਮ ਨੂੰ, ਉਹਨਾਂ ਦੇ ਕੱਦ ਨੂੰ, ਉਹਨਾਂ ਦੀ ਸ਼ਖਸੀਅਤ ਨੂੰ, ਉਹਨਾਂ ਦੇ ਔਰੇ ਨੂੰ ਲੋਕ ਜਾਣਦੇ ਆ।
ਬਿਲਕੁਲ।
ਤਾਂ ਇਸ ਅੱਜ ਉਹ ਲੰਮੇ ਅਰਸੇ ਬਾਅਦ ਆਏ, ਪਰ ਫਿਰ ਵੀ ਤੁਸੀਂ ਦੇਖੋ ਕਿ ਇੰਨੇ ਦੇਰ ਬਾਅਦ ਆਏ ਤੇ ਅੱਜ ਉਹਨਾਂ ਦੇ ਜੋ ਉਹਨਾਂ ਨੇ ਸਪੀਚ ਦਿੱਤੀ ਹੈ, ਜੋ ਉਹਨਾਂ ਨੇ ਬਿਆਨ ਦਿੱਤਾ, ਮੀਡੀਆ ਨਾਲ ਗੱਲਬਾਤ ਕੀਤੀ ਹੈ, ਔਰ ਤੁਰੰਤ ਉਹ ਚਰਚਾ ਦਾ ਵਿਸ਼ਾ ਬਣ ਗਈ ਕਿ ਕੈਪਟਨ ਅਮਰਿੰਦਰ ਸਿੰਘ ਆਹ ਬੋਲ ਗਿਆ, ਕੈਪਟਨ ਅਮਰਿੰਦਰ ਸਿੰਘ ਆਹ ਬੋਲ ਗਿਆ।
ਹੂੰ
ਹਰ ਬੰਦੇ ਦਾ ਇੱਕ ਔਰਾ ਹੁੰਦਾ, ਚਾਹੇ ਉਹ ਸੁਖਬੀਰ ਬਾਦਲ ਹੈ, ਚਾਹੇ ਭਗਵੰਤ ਮਾਨ ਨੇ ਮੁੱਖ ਮੰਤਰੀ ਪੰਜਾਬ ਨੇ, ਚਾਹੇ ਉਹ ਭਾਜਪਾ ਲੀਡਰ ਹੈ, ਚਾਹੇ ਕਾਂਗਰਸ, ਕੋਈ ਵੀ ਹੈ, ਹਰ ਬੰਦੇ ਦਾ ਆਪੋ ਆਪਣਾ ਔਰਾ ਹੁੰਦਾ।
ਹੂੰ
ਤਾਂ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦਾ ਇੱਕ ਔਰਾ ਆਪਣੇ ਆਪ ਦੇ ਵਿੱਚ ਵੱਡਾ ਹੈ। ਉਹ ਉਹਨਾਂ ਨੇ ਅੱਜ ਇੱਕ ਤਾਂ ਆਪਣੀ ਇਹ ਦੱਸਿਆ ਕਿ ਮੇਰੀ ਮਜਬੂਰੀ ਕੀ ਸੀ। ਉਹਨਾਂ ਨੇ ਕਿਹਾ ਕਿ ਮੈਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ, ਤਾਂ ਇਸ ਕਰਕੇ ਮੈਨੂੰ ਉਹਦੇ ਆਪਰੇਸ਼ਨ ਤੇ ਜਾਂ ਆਪਰੇਟ ਕਰਨ ਤੇ ਹੋਰ ਉਹਦੇ ਮੈਡੀਸਨ ਜਿਹੜਾ ਇਲਾਜ ਦੇ ਲਈ ਦੋ ਤਿੰਨ ਢਾਈ ਸਾਲ ਦਾ ਜਿਹੜਾ ਅਰਸਾ ਲੱਗਿਆ।
ਉਹ ਤਾਂ ਅੱਛਾ।
ਉਹਨਾਂ ਨੇ ਇੱਕ ਤਾਂ ਉਹਨਾਂ ਨੇ ਆਪਣੀ ਮਜਬੂਰੀ ਦੱਸੀ ਹੈ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇੱਕ ਜਿਹੜੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਹੈ ਰਾਜਾ ਵੜਿੰਗ, ਤੇ ਉਹਦਾ ਜਦੋਂ ਸਵਾਲ ਕੀਤਾ ਤਾਂ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਰਾਜਾ ਵੜਿੰਗ ਹਮੇਸ਼ਾ ਗੁਟਕਾ ਸਾਹਿਬ ਦੀ ਸਹੁੰ ਖਾਣ ਦੀ ਗੱਲ ਕਰਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਆਹ ਕਹਿ ਗਈ, ਉਹ ਕਹਿ ਗਈ। ਤਾਂ ਉਹਨਾਂ ਨੇ ਅੱਜ ਇਹ ਗੱਲ ਕਹੀ ਹੈ ਕਿ ਇੱਕ ਤਾਂ ਇਹ ਦੇਖੋ, ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਅੱਜ ਵੀ ਲੀਡਰਾਂ ਵਾਲੀ ਗੱਲ, ਜਿਹੜੀ ਰਾਜਨੀਤੀ ਵਾਲੀ ਗੱਲ ਹੈ, ਵੈਸੇ ਤਾਂ ਰਾਜਨੀਤੀ ਹੈ ਹੀ ਲੀਡਰ ਨੇ ਉਹ, ਵੱਡੇ ਧਾਕੜ ਲੀਡਰ ਨੇ, ਰਾਜਨੀਤੀ ਉਹਨਾਂ ਚੋਂ ਜਾਣੀ ਹੈ ਹੀ ਨਹੀਂ, ਤੇ ਜੇ ਉਹਨਾਂ ਚੋਂ ਰਾਜਨੀਤੀ ਚਲੀ ਗਈ ਤਾਂ ਫਿਰ ਉਹ ਲੀਡਰ ਕਾਹਦੇ ਰਹਿ ਗਏ?
ਵੱਡੇ ਧਾਕੜ ਲੀਡਰ
ਤਾਂ ਅੱਜ ਵੀ ਉਹ ਉਹੀ ਰਾਜਨੀਤੀ ਵਾਲੀ ਗੱਲ ਕਰ ਗਏ ਕਿ ਮੈਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਪਰ ਉਹ ਕਹਿੰਦੇ ਮੈਂ ਇਹ ਗੱਲ ਕਹੀ ਸੀ ਕਿ ਨਸ਼ੇ ਦਾ ਲੱਕ ਤੋੜਿਆ ਜਾਏਗਾ।
ਪਰ ਨਸ਼ਾ ਖਤਮ ਨਹੀਂ ਹੋਏਗਾ।
ਬਿਲਕੁਲ, ਉਹ ਕਹਿੰਦੇ ਮੈਂ ਖਤਮ ਦੀ ਗੱਲ ਨਹੀਂ ਕਰੀ, ਮੈਂ ਕਿਹਾ ਸੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਨਸ਼ੇ ਦਾ ਲੱਕ ਤੋੜਿਆ ਜਾਏਗਾ, ਪਰ ਨਸ਼ਾ ਖਤਮ ਕਰਨ ਦੀ ਗੱਲ ਨਹੀਂ ਕਹੀ ਸੀ। ਤੇ ਇਹ ਇਹ ਗੱਲ ਉਹਨਾਂ ਨੇ ਬਹੁਤ ਆਪਣੇ ਆਪ ਦੇ ਵਿੱਚ ਇੱਕ ਮਾਇਨੇ ਰੱਖਦੀ ਹੈ ਗੱਲ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ ਦੇਖਦੇ ਆ ਕਿ ਜਦੋਂ ਨਸ਼ੇ ਦੀ ਗੱਲ ਹੁੰਦੀ ਹੈ, ਪੰਜਾਬ ਸਰਕਾਰ ਦੇ ਜਿਹੜਾ ਨਸ਼ੇ ਵਿਰੁੱਧ ਮੁਹਿੰਮ ਦੀ ਜਿਹੜੀ ਉਹਦੀ ਗੱਲ ਆਉਂਦੀ ਹੈ, ਤਾਂ ਉੱਥੇ ਫਿਰ ਇਹ ਹੁੰਦਾ ਕਿ ਜ਼ਿਕਰ ਕੈਪਟਨ ਦਾ ਹਰ ਵਾਰ ਆਉਂਦਾ ਹੈ ਕਿ ਇੱਥੇ ਤਾਂ ਉਹ ਲੀਡਰ ਵੀ ਆ ਕੇ ਚਲੇ ਗਏ, ਉਹ ਮੁੱਖ ਮੰਤਰੀ ਵੀ ਆ ਕੇ ਚਲੇ ਗਏ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀਗੀ। ਤਾਂ ਉੱਥੇ ਫਿਰ ਉਹਦਾ ਅੱਜ ਜਿਹੜਾ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਚਰਚਾਵਾਂ ਹੁੰਦੀਆਂ ਸੀ, ਜਿਹੜੀ ਖੁੰਡ ਚਰਚਾ ਹੁੰਦੀ ਸੀ, ਕੈਪਟਨ ਅਮਰਿੰਦਰ ਸਿੰਘ ਉਹ ਰਾਜਨੀਤੀ ਵਾਲੀਆਂ ਗੱਲਾਂ ਕਰਕੇ ਅੱਜ ਮੈਨੂੰ ਲੱਗਦਾ ਉਸ ਖੁੰਡ ਚਰਚਾ ਦਾ ਅੰਤ ਕਰ ਗਏ ਕਿ ਮੈਂ ਨਸ਼ਾ ਖਤਮ ਕਰਨ ਲਈ ਨਹੀਂ ਕਿਹਾ ਸੀ, ਮੈਂ ਤਾਂ ਨਸ਼ੇ ਲੱਕ ਤੋੜਨ ਲਈ ਕਿਹਾ ਸੀਗਾ। ਤਾਂ ਇਹ ਇਦਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਜੋ ਕਰਕੇ ਗਏ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਹਨਾਂ ਨੇ ਗੱਲਬਾਤ ਕੀਤੀ ਜਾਂ ਉਹਨਾਂ ਨੂੰ ਸਵਾਲ ਕੀਤੇ ਕਿ ਜਿਹੜੀ ਨਸ਼ਾ ਕਿੱਥੋਂ ਆ ਰਿਹਾ ਜਾਂ ਹੁਣ ਜਿਹੜੀ ਮੌਜੂਦਾ ਸਰਕਾਰ ਕਰ ਰਹੀ ਹੈ ਉਹ, ਤੁਸੀਂ ਆਪਾਂ ਇੱਕ ਵਾਰ ਗੱਲਬਾਤ ਜ਼ਰੂਰ ਕਰਾਂਗੇ। ਆਪਾਂ ਕੈਪਟਨ ਅਮਰਿੰਦਰ ਸਿੰਘ ਨੇ ਕੀ ਕਿਹਾ, ਆਪਾਂ ਉਸ ਤੇ ਨਜ਼ਰ ਜ਼ਰੂਰ ਮਾਰਦੇ ਹਾਂ।
ਕੈਪਟਨ ਸਾਹਿਬ, ਤਰਨਤਾਰਨ ਜਿਹੜਾ ਬਾਈ ਇਲੈਕਸ਼ਨ ਹੋ ਰਹੇ ਨੇ, ਪੰਥਕ ਸੀਟ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਵੀ ਉਮੀਦਵਾਰ ਐਲਾਨ ਹੈ, ਕਿੰਨੇ ਕੁ ਟਫ ਫਾਈਟ ਸਮਝਦੇ ਹੋ, ਕਿੰਨੀ ਕਿੰਨਾ ਕੁ?
ਦੇਖੋ, ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਵਿਊਜ਼ ਦੇਵਾਂ ਉਹਨਾਂ ਨੂੰ। ਮੇਰੀ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ, ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ, ਲੇਕਿਨ ਮੈਂ ਕਹਿ ਨਹੀਂ ਸਕਦਾ। ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ, ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂੰਗਾ।
ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਬਹੁਤ ਹੈ ਕਾਂਗਰਸ ਦਾ ਬੇੜਾ ਗਰਕ।
ਦੇਖੋ, ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ ਸੌ ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਹੀ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਦੇ ਵਿੱਚ, ਬਠਿੰਡੇ ਵਿੱਚ, ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਤਾਂ ਮੈਂ ਨੇ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਨਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti anti drug establishment, ਮੈਂ ਜਿਹੜੀ ਬਣਾਈ ਸੀ, ਉਹਦੇ ਖੜਾ ਕੀਤਾ ਔਰ ਉਹਦੇ ਵਿੱਚ ਇੱਕ ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ, ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ। ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ, ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ, ਵਿਕਰਮ ਮਜੀਠੇ ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਵਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ? ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ। ਦੇਖੋ, ਕੋਈ ਕਾਰਨ ਨਹੀਂ, ਦੋ ਇਸ਼ੂਜ਼ ਨੇ ਇਸ 'ਚ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ ਦੋ ਹਜ਼ਾਰ ਦੋ ਚ, ਪਹਿਲਾਂ ਕੀ ਹੁੰਦਾ ਸੀ? ਲੋਕ ਆਉਂਦੇ ਸੀ ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਡਰੋਨ ਆਉਣ ਲੱਗੇ, ਸਿਰਫ ਨਦੀ ਨੂੰ, ਇਹ ਨਦੀ ਹੈ, ਨਦੀ ਨੂੰ ਟੱਪ ਕੇ ਬਸ ਇੰਨਾ, ਫਿਰ ਸੱਤ ਕਿਲੋਮੀਟਰ, ਫਿਰ ਸੱਤ ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ ਸੱਤ ਕਿਲੋਮੀਟਰ ਤੱਕ ਕਰੋ, ਇਸ ਕੰਮ ਨੂੰ ਰੋਕੋ। ਫਿਰ ਇਹ ਚਲੇ ਗਿਆ ਸੀ, ਡਰੋਨ ਚਲੇ ਗਏ ਸੀ ਚਾਲੀ ਕਿਲੋਮੀਟਰ ਤੇ। ਫਿਰ ਅਸੀਂ ਚਾਲੀ ਮੀਟਰ ਚਾਲੀ ਕਿਲੋਮੀਟਰ ਕਿਹਾ, ਤੁਸੀਂ ਉੱਥੇ ਤਾਈਂ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਖਿਆਲ ਹੈ ਪੈਂਤੀ kilo kilogram heroin Punjab police ਨੇ ਪਕੜੀ ਹੈ। Now this is where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ। ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ। ਲਾਅ ਐਂਡ ਆਰਡਰ, ਦੇਖੋ, ਲਾਅ ਐਂਡ ਆਰਡਰ, ਗੈਂਗਸਟਰਿਜ਼ਮ ਤਾਂ ਬਹੁਤ ਵਧਿਆ ਹੋਇਆ ਹੈ। ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ। ਮੈਂ ਤਾਂ ਕਰਤਾ ਸੀ ਸਿੱਧਾ। ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ? ਜਿਹੜੇ ਸੇ ਫੜ ਕੇ ਅੰਦਰ ਕਰਤੇ ਸੇ। ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ, ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ। ਇਹ ਤਾਂ ਹੁੰਦਾ ਸੀ। ਹੁਣ ਤਾਂ ਸਾਰੇ ਕਿਤੇ ਗੈਂਗਸਟਰ ਹੀ ਗੈਂਗਸਟਰ ਹੀ ਘੁੰਮ ਰਹੇ ਨੇ।
ਸੋ ਬਿਲਕੁਲ ਆਪਾਂ ਸੁਣਿਆ ਕਿ Captain Amarinder Singh ਨੇ ਜਿਹੜੀ ਗੱਲ ਕੀਤੀ ਹੈ ਔਰ ਉਹਨਾਂ ਨੇ ਇੱਕ ਇਹ ਗੱਲ ਕੀਤੀ ਹੈ ਕਿ ਉਹਨਾਂ ਸਮਿਆਂ ਦੇ ਵਿੱਚ ਵੀ ਜਿਹੜੇ ਸਰਹੱਦ ਤੋਂ ਜ਼ਿਆਦਾ ਕਰਕੇ ਪਾਕਿਸਤਾਨ ਤੋਂ ਜਿਹੜੇ ਨਸ਼ਿਆਂ ਦੀ ਖੇਪ ਆਉਂਦੀ ਹੈ, ਔਰ ਉਹਨਾਂ ਨੇ ਉਹਦਾ ਜ਼ਿਕਰ ਕੀਤਾ ਪੁਰਾਣਾ, ਉਸ ਤੋਂ ਬਾਅਦ ਦਾ ਔਰ ਅੱਜ ਦਾ ਜ਼ਿਕਰ।
ਹੂੰ
ਉਹ ਕਹਿੰਦੇ ਪਹਿਲਾਂ ਲੋਕ ਜਿਹੜਾ ਨਸ਼ੇ ਦੀ ਉਧਰੋਂ ਖੇਪ ਭੇਜਦੇ ਸੀ, ਤਾਂ ਉਹ ਲੋਕ ਤਾਰ ਟੱਪ ਕੇ ਭੇਜਦੇ ਸੀ, ਤਾਰ ਆਉਂਦੀ ਕੰਧ ਟੱਪ ਕੇ ਚਲੇ ਗਏ, ਆ ਗਏ, ਤਾਂ ਉਹ ਖਤਮ ਕੀਤੀ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਉਹ ਨਸ਼ਾ ਉਹ ਸੁੱਟਣ ਲੱਗ ਗਏ।
ਇਹ ਗੈਂਗਸਟਰ ਦਾ ਵੀ ਰੋਮਾਣਾ ਜ਼ਿਕਰ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਉਹਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਆ ਜਿਹੜਾ ਖਤਮ ਕਰ ਦੇਵਾਂਗੇ, ਪਰ ਆਖਰਕਾਰ ਉਹਦਾ ਜਿਹੜਾ ਜਵਾਬ ਹੈ ਪੰਜਾਬ ਦੇ ਜਿਹੜਾ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਨੂੰ ਵੀ ਦਿੱਤਾ ਹੈ। ਉਹ ਵੀ ਥੋੜਾ ਦੱਸੋ ਵੀ ਗੈਂਗਸਟਰ ਬਾਰੇ ਕੀ ਗੱਲਬਾਤ ਕਹੀ ਹੈ।
ਬਿਲਕੁਲ, ਉਹਨਾਂ ਨੇ ਗੈਂਗਸਟਰ ਦੇ ਕਿਹਾ ਕਿ ਜਦੋਂ ਮੈਂ ਹੁੰਦਾ ਸੀਗਾ ਉਦੋਂ ਗੈਂਗਸਟਰ ਜਿਹੜੇ ਹੈਗੇ ਉਹ ਸਾਡੇ ਸਾਹਮਣੇ ਖੜਦੇ ਨਹੀਂ ਸੀਗੇ, ਸਾਡੇ ਸਾਹਮਣੇ ਆਉਂਦੇ ਨਹੀਂ ਸੀਗੇ। ਆਪਾਂ ਸੁਣਿਆ ਹੀ ਆ, ਉਹਨਾਂ ਨੇ ਜ਼ਿਕਰ ਕਾਫੀ ਕੀਤਾ, ਪਰ ਇਹ ਤੇ ਮੋੜਵਾਂ ਜਵਾਬ ਦਿੱਤਾ ਜਵਾਬ ਦਿੱਤਾ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਬਲਤੇਜ ਪੰਨੂ, ਉਹਨਾਂ ਦਾ ਆਪਾਂ ਜ਼ਰੂਰ ਸੁਣਦੇ ਹਾਂ ਉਹਨਾਂ ਨੇ ਕੀ ਜਵਾਬ ਦਿੱਤਾ।
ਹੂੰ। ਜਿਹੜੀ ਮੌਜੂਦਾ ਸਰਕਾਰ ਆ ਉਹ ਗੈਂਗਸਟਰ ਪ੍ਰਤੀ ਸੀਰੀਅਸ ਨਹੀਂ ਹੈਗੀ, ਕਹਿੰਦੇ ਮੇਰੀ ਸਰਕਾਰ ਸੀ ਮੈਂ ਗੈਂਗਸਟਰ ਡੱਕ ਕੇ ਰੱਖੇ ਸੀ ਪੂਰੇ।
ਜੋਗੀ ਉੱਤਰ ਪਹਾੜੋਂ ਆਇਆ ਭਾਜਪਾ ਦੀ ਹੂਕ ਸੁਣ ਕੇ, ਉਹਦਾ ਅੱਜ ਇੰਨੇ ਚਿਰ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੀ ਉਹ ਯਾਦ ਆ ਗਿਆ ਕਿ ਗੈਂਗਸਟਰ ਵਾਦ ਸੀਗਾ। ਉਹ ਤਾਂ ਸਰ ਤੁਸੀਂ ਪੰਜਾਬ ਛੱਡੋ, ਉਹ ਸਰਕਾਰੀ ਕੋਠੀ ਵੀ ਛੱਡ ਗਏ ਸੀਗੇ, ਉਹ ਤਾਂ ਆਪਣੇ ਪ੍ਰਾਈਵੇਟ ਜਿਹੜਾ ਘਰ ਹੈ ਉਹਦੇ ਵਿੱਚ ਰਹਿੰਦੇ ਸੀਗੇ। ਮੈਂ ਤਾਂ ਕੈਪਟਨ ਸਾਹਿਬ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਉਹ ਪੰਜਾਬ ਆਏ ਨੇ ਕਈ ਸਾਲਾਂ ਤੋਂ ਬਾਅਦ, ਹੁਣੀ ਪੰਜਾਬੀਆਂ ਨੂੰ ਦੱਸ ਦੇਣ ਵੀ ਜਿਹੜਾ ਗੁਟਕਾ ਚੁੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ ਉਹਦਾ ਕੀ ਬਣਿਆ।
ਸੋ ਬਿਲਕੁਲ ਆਪਾਂ ਬਲਤੇਜ ਪੰਨੂ ਵਾਲੇ ਵੀ ਸੁਣਿਆ। ਤਾਂ ਉਸ ਤੋਂ ਆਪਾਂ ਕੈਪਟਨ ਅਮਰਿੰਦਰ ਦਾ ਜ਼ਿਕਰ ਕਰ ਰਹੇ ਸੀਗੇ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਕਿ ਉਸ ਤੋਂ ਬਾਅਦ ਫਿਰ ਇੱਕ ਦੌਰ ਆਇਆ ਕਿ ਜਦੋਂ ਉਹਨਾਂ ਦੇ ਜਿਹੜੇ ਉਹ ਨਸ਼ੇ ਦੀ ਖੇਪ ਆਉਂਦੀ ਸੀ ਤਾਂ ਉਹ ਜਿਹੜੇ ਉਹਦੇ ਡਰੋਨ ਸੀਗੇ ਉਹ ਸੱਤ ਅੱਠ ਦਸ ਕਿਲੋਮੀਟਰ ਤੱਕ ਆਉਂਦੇ ਸੀਗੇ। ਤਾਂ ਉਹ ਉਸ ਤੋਂ ਬਾਅਦ ਫਿਰ ਉਹ ਬੀ ਐਸ ਐਫ ਦਾ ਦਾਇਰਾ ਵਧਾਇਆ।
ਹੂੰ
ਫਿਰ ਉਹ ਕਹਿੰਦੇ ਵੀ ਡਰੋਨ ਜਿਹੜੇ ਹੈਗੇ ਉਹ ਨਵੀਂ ਤਕਨੀਕ ਦੇ ਆ ਗਏ, ਤੇ ਉਹ ਫਿਰ ਉਸ ਤੋਂ ਬਾਅਦ ਚਾਲੀ ਤੀਹ ਪੈਂਤੀ ਚਾਲੀ ਕਿਲੋਮੀਟਰ ਤੱਕ ਆਉਣ ਲੱਗ ਗਏ, ਨਸ਼ਾ ਲਿਆਂਦਾ ਚਾਲੀ ਤੀਹ ਚਾਲੀ ਕਿਲੋਮੀਟਰ ਦੂਰ ਸੁੱਟਣ ਲੱਗ ਗਏ। ਜਿਹੜਾ ਦਾਇਰਾ ਸੀ ਬੀ ਐਸ ਐਫ ਦਾ ਸੱਤ ਅੱਠ ਕਿਲੋਮੀਟਰ ਸੀ ਦਸ, ਤੇ ਉਹ ਜਿਹੜੀ ਨਸ਼ੇ ਦੀ ਖੇਪ ਸੀ ਉਹ ਚਾਲੀ ਪੰਜਾਹ ਕਿਲੋਮੀਟਰ ਆਉਣ ਲੱਗ ਗਈ।
ਹੂੰ ਚਲੋ ਰਬਾਨ ਜੀ, ਇਹ ਨਸ਼ਿਆਂ ਤੇ ਵੀ ਗੱਲ ਕੀਤੀ ਹੈ ਤਾਂ ਉਸ ਤੋਂ ਬਾਅਦ ਲੈ ਕੇ ਉਹ ਬੜੀ ਚਰਚਾਵਾਂ ਚੱਲਦੀਆਂ ਨੇ। ਆਖਰਕਾਰ ਜਿਹੜੇ ਵੱਡੇ ਵੱਡੇ ਲੀਡਰ ਨੇ ਬੀਜੇਪੀ ਦੇ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੈਗੀ ਹੈ, ਸਾਡੀ ਕਈ ਲੀਡਰ ਤਾਂ ਬੀਜੇਪੀ ਦੇ ਕਹਿ ਰਹੇ ਨੇ ਤੇ ਗੱਲਬਾਤ ਚੱਲ ਰਹੀ ਹੈ। ਅੱਜ ਗੱਠਜੋੜ ਨੂੰ ਲੈ ਕੇ ਵੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਕਿਤੇ ਨਾ ਕਿਤੇ ਆਪਣੇ ਜਿਹੜਾ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ, ਕੀ ਲੱਗਦਾ ਉਮੀਦ ਹੈ ਉਹ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਸੀ ਕਿ ਗੱਠਜੋੜ ਹੋਣਾ ਚਾਹੀਦਾ ਹੈ, ਇਸ ਬਾਰੇ ਵੀ ਉਹਨਾਂ ਨੇ ਗੱਲ ਕਹੀ ਹੈ, ਕਿ ਲੱਗਦਾ ਉਮੀਦ ਆਉਣ ਵਾਲੇ ਸਮੇਂ 'ਚ ਵੀ ਦੋਨੀਆਂ ਪਾਰਟੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋਣ ਦੀ ਸੰਭਾਵਨਾ ਹੈ?
ਦੇਖੋ, ਮੈਨੂੰ ਤਾਂ ਇਹ ਲੱਗਦਾ ਕਿ ਅਕਾਲੀ ਲੀਡਰ ਕਹਿਣ ਚ ਬੀਜੇਪੀ ਲੀਡਰ ਕਹਿਣ, ਇਹਨਾਂ ਲੀਡਰਾਂ ਦੇ ਕਹਿਣ ਦੇ ਬਹੁਤੇ ਜ਼ਿਆਦਾ ਮਾਇਨੇ ਨਹੀਂ ਹੈ।
ਹੂੰ
ਜਦੋਂ ਗੱਠਜੋੜ ਕਰਨਾ ਉਹ ਹਾਈ ਕਮਾਂਡ ਨੇ ਕਰਨਾ, ਤੇ ਅਕਾਲੀ ਦਲ ਤਾਂ ਆਪਾਂ ਨੂੰ ਪਤਾ ਹੀ ਹੈ ਹਾਈ ਕਮਾਂਡ ਸੁਖਬੀਰ ਸਿੰਘ ਬਾਦਲ ਹੈ, ਤਾਂ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਹੈ ਜਿਹੜੀ ਵੱਡੀ ਨੈਸ਼ਨਲ ਪਾਰਟੀ ਹੈ ਉਹਦੇ ਕੇਂਦਰੀ ਲੀਡਰਸ਼ਿਪ ਬੈਠੀ ਹੈ।
ਹੂੰ
ਤਾਂ ਜਦੋਂ ਗੱਠਜੋੜ ਹੋਣਾ ਤਾਂ ਮੈਨੂੰ ਲੱਗਦਾ ਵੀ ਜੋ ਪੰਜਾਬ ਦੇ ਲੀਡਰ ਕਹਿ ਚੁੱਕੇ ਆ, ਕੋਈ ਕਹਿੰਦਾ ਹੋਣਾ ਚਾਹੀਦਾ, ਕੋਈ ਕਹਿੰਦਾ ਨਹੀਂ ਹੋਣਾ ਚਾਹੀਦਾ, ਕੋਈ ਕਹਿੰਦਾ ਸਾਡਾ ਦਾਇਰਾ ਇੰਨਾ ਕੁ ਵੱਧ ਗਿਆ ਸਾਨੂੰ ਲੋੜ ਹੀ ਨਹੀਂ, ਔਰ ਅੱਜ ਕੈਪਟਨ ਅਮਰਿੰਦਰ ਸਿੰਘ ਵੀ ਕਹਿ ਗਏ ਵੀ ਸ਼ਾਇਦ ਸਾਨੂੰ ਲੋੜ ਨਾ ਪਵੇ, ਪਰ ਜਦੋਂ ਗੱਠਜੋੜ ਹੋਣਾ ਤਾਂ ਉਦੋਂ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ।
ਹੂੰ
ਔਰ ਦੂਜੀ ਗੱਲ ਇਹ ਹੈ ਕਿ ਬਹੁਤ ਲੀਡਰਾਂ ਨੂੰ ਇਹ ਹੈ ਕਿ ਸ਼ਾਇਦ ਅਸੀਂ ਗੱਠਜੋੜ ਨਾ ਕਰੀਏ, ਭੁਲੇਖੇ 'ਚ ਰਹਿ ਜਾਈਏ ਤੇ ਉਸ ਤੋਂ ਸਰਕਾਰ ਨਾ ਬਣਾ ਸਕੀਏ, ਤਾਂ ਉਹਨਾਂ ਨੂੰ ਲੱਗਦਾ ਕਿ ਗੱਠਜੋੜ ਹੋ ਜਾਣਾ ਚਾਹੀਦਾ ਤੇ ਅਸੀਂ ਸੱਤਾ 'ਚ ਆ ਜਾਈਏ।
ਹੂੰ
ਔਰ ਦੂਜੀ ਗੱਲ, ਅੱਜ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਚੁੱਪੀ ਤੋੜੀ ਨਵਜੋਤ ਸਿੰਘ ਸਿੱਧੂ ਬਾਰੇ।
ਹਾਂ, ਸਿੱਧੂ ਬਾਰੇ ਬਿਲਕੁਲ ਜ਼ਿਕਰ ਕੀਤਾ।
ਬਿਲਕੁਲ, ਉਹਨਾਂ ਨੇ ਨਵਜੋਤ ਸਿੰਘ ਸਿੱਧੂ ਬਾਰੇ ਜਿਹੜੀ ਗੱਲ ਇਹ ਕਹੀ ਹੈ ਕਿ ਨਵਜੋਤ ਸਿੰਘ ਸਿੱਧੂ ਜਦੋਂ ਮੇਰੇ ਮੰਤਰੀ ਸੀ, ਕਿਉਂਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਸੀ, ਉਹ ਕਹਿੰਦੇ ਉਹਨਾਂ ਕੋਲ ਤਿੰਨ ਮਹਿਕਮੇ ਸੀ, ਉਹਨਾਂ ਨੇ ਕਿਸੇ ਮਹਿਕਮੇ ਦਾ ਕੰਮ ਪੂਰਾ ਨਹੀਂ ਕੀਤਾ, ਕਿਸੇ ਮਹਿਕਮੇ ਦੀਆਂ ਫਾਈਲਾਂ ਨਹੀਂ ਕੱਢੀਆਂ।
ਹੂੰ
ਉਹ ਕਹਿੰਦੇ ਆਖਿਰ ਮੈਂ ਜਦੋਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਤਾਂ ਉਹਨਾਂ ਨੇ ਇਹ ਕਿਹਾ ਵੀ ਦੋ ਮਹਿਕਮੇ ਵਾਪਸ ਲੈ ਕੇ ਤੁਸੀਂ ਇੱਕ ਬਿਜਲੀ ਮਹਿਕਮਾ ਰੱਖ ਲਓ। ਉਹ ਕਹਿੰਦੇ ਅਗਲੇ ਮਹਿਕਮੇ ਦੇਣ ਤੋਂ ਪਹਿਲਾਂ ਪਹਿਲਾਂ ਹੀ ਉਹ ਅਸਤੀਫਾ ਦੇ ਗਏ।
ਹਾਂ ਜੀ।
ਉਹਨਾਂ ਨੇ ਮਤਲਬ ਕਿ ਕੁੱਲ ਮਿਲਾ ਕੇ ਜਿਹੜਾ ਨਵਜੋਤ ਸਿੰਘ ਸਿੱਧੂ ਤੇ ਵੀ ਜਿਹੜਾ ਨਿਸ਼ਾਨਾ ਸਾਧਿਆ। ਔਰ ਅਗਲੀ ਗੱਲ, ਜੇ ਕੈਪਟਨ ਅਮਰਿੰਦਰ ਸਿੰਘ ਲੋਕਾਂ 'ਚ, ਜਿਵੇਂ ਹੁਣ ਉਹਨਾਂ ਨੇ ਅੱਜ ਕਿਹਾ ਕਿ ਹੁਣ ਮੈਂ ਬਾਹਰ ਆ ਗਿਆ, ਹੁਣ ਲੋਕਾਂ ਜਾਊਂਗਾ, ਜੇ ਲੋਕਾਂ ਜਾਂਦੇ ਰਹੇ ਤਾਂ
ਅੱਛਾ, ਇੱਕ ਮਾੜਾ ਜਿਹਾ ਇੱਕ ਹੋਰ ਸਵਾਲ, ਜਿਵੇਂ ਚਲੋ ਲੋਕਾਂ ਜਾਂਦੇ ਰਹੇ, ਚਲੋ ਲੋਕਾਂ ਨੇ ਫਤਵਾ ਦੇਣਾ, ਹੁਣ ਅੱਗੇ ਜਿਵੇਂ ਜਿਮਨੀ ਚੋਣ ਹੋਣ ਜਾ ਰਹੀ ਹੈ, ਤੁਸੀਂ ਦੇਖਿਆ ਉਹਦੇ ਵਿੱਚ ਉਹਨਾਂ ਨੇ ਪ੍ਰਚਾਰ ਵੀ ਕਰਨਾ, ਅੱਜ ਨਾਲ ਕੀ ਪੰਜਾਬ ਦੀ ਫੇਰੀ ਤੇ ਨਿਕਲ ਚੁੱਕੇ ਨੇ ਅੱਜ ਉਹ, ਕਿ ਤੁਹਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਨਾਲ ਕੋਈ ਬੀਜੇਪੀ ਦਾ ਫਰਕ ਪਊਗਾ ਜਿਵੇਂ ਪ੍ਰਚਾਰ ਕਰਨਗੇ ਜਾਂ ਅੱਜ ਉਹਨਾਂ ਨੇ ਬਿਆਨ ਦਿੱਤਾ, ਕਿਉਂਕਿ ਆਂਦੇ ਸਾਰ ਉਹਨਾਂ ਨੇ ਤਿੰਨ ਚਾਰ ਮੰਤਰੀ ਰਗੜ ਤੇ, ਆਪਣੇ ਵੀ ਰਗੜ ਤੇ ਨਾਲ ਸਰਕਾਰ ਵੀ ਰਗੜਤੀ ਮੌਜੂਦਾ?
ਨਹੀਂ, ਦੇਖੋ ਗੱਲ ਇਦਾਂ ਹੈਗਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਇੱਕ ਵੱਡੇ ਕਦਾਵਰ ਕਦਾਵਰ ਨੇਤਾ ਨੇ ਤੇ ਉਹ ਆਪਣੇ ਆਪ 'ਚ ਉਹਨਾਂ ਦੀ ਸ਼ਖਸੀਅਤ ਹੈ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦਾ ਆਪਣੇ ਆਪ 'ਚ ਇੱਕ ਨਾਮ ਹੈ।
ਹੂੰ
ਤਾਂ ਇਸ ਕਰਕੇ ਜਦੋਂ ਕੈਪਟਨ ਅਮਰਿੰਦਰ ਸਿੰਘ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸੁਖਬੀਰ ਸਿੰਘ ਬਾਦਲ, ਤਾਂ ਉਹਦੇ ਚੋਂ ਕਾਂਗਰਸ ਪਾਰਟੀ ਚੋਂ ਕਾਫੀ ਲੀਡਰ ਹੈਗੇ ਨੇ, ਤਾਂ ਜਦੋਂ ਉਹਨਾਂ ਦੀ ਸ਼ਖਸੀਅਤ ਇਹੋ ਜਿਹੀ ਹੈ, ਜਦੋਂ ਬੋਲਦੇ ਆ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਬੋਲ ਦੀ ਚਰਚਾ ਹੁੰਦੀ ਹੈ।
ਜੀ ਬਿਲਕੁਲ,
ਤਾਂ ਕਈ ਲੀਡਰ ਇਹੋ ਜਿਹੇ ਹੁੰਦੇ ਨੇ, ਹੁਣ ਤੁਸੀਂ ਅੱਜ ਲਾ ਲਓ ਸੁਖਬੀਰ ਸਿੰਘ ਬਾਦਲ ਦੀ ਆਪਾਂ ਲੈ, ਉਹਨਾਂ ਦਾ ਔਰਾ ਕਿੰਨਾ ਵੱਡਾ ਕਿ ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਾਂ ਸਾਬਕਾ ਉਪ ਮੁੱਖ ਮੰਤਰੀ, ਕਿੰਨੇ ਮੁੱਖ ਮੰਤਰੀ ਉਪ ਮੁੱਖ ਮੰਤਰੀ ਜਿਨ੍ਹਾਂ ਤੇ ਇੰਨਾ ਵੱਡਾ ਇਕੱਠ ਹੁੰਦਾ, ਤੇ ਇੱਕ ਸੁਖਬੀਰ ਸਿੰਘ ਬਾਦਲ ਆ ਜਿਹੜੇ ਕਿ ਇੰਨੀ ਦੇਰ ਬਾਅਦ ਆ ਕੇ ਰੈਲੀ ਕਰਦੇ ਤੇ ਵੱਡਾ ਇਕੱਠ ਕਰ ਜਾਂਦੇ ਆ।
ਹਾਂ ਬਿਲਕੁਲ, ਘਾਟਾ ਬਿਲਕੁਲ ਇਕੱਠ ਹੋ ਜਾਂਦਾ, ਬਿਲਕੁਲ ਠੀਕ ਹੈ।
ਤਾਂ ਹਰ ਬੰਦੇ ਦਾ ਔਰਾ ਹੈ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦਾ ਵੀ ਇੱਕ ਔਰਾ ਬਹੁਤ ਵੱਡਾ, ਜਦੋਂ ਕੋਈ ਬੋਲਣਗੇ ਲੋਕਾਂ ਜਾਣਗੇ, ਫਰਕ ਪਏਗਾ। ਔਰ ਬੀਜੇਪੀ ਨੂੰ ਫਰਕ ਪੈਂਦਾ ਜਾਂ ਨਹੀਂ ਪੈਂਦਾ ਇੱਕ ਵੱਖਰੀ ਗੱਲ ਆ, ਪਰ ਲੋਕ ਕੈਪਟਨ ਅਮਰਿੰਦਰ ਸਿੰਘ ਨੂੰ ਅੱਜ ਵੀ ਸੁਣਦੇ ਆ ਤੇ ਲੋਕ ਕੈਪਟਨ ਅਮਰਿੰਦਰ ਸਿੰਘ ਦੀਆਂ ਗੱਲਾਂ ਤੇ ਚਰਚਾ ਕਰਦੇ ਆ, ਵਿਸ਼ਵਾਸ ਕਰਨ ਚਾਹੇ ਨਾ ਕਰਨ, ਪਰ ਚਰਚਾ ਹੁੰਦੀ ਹੈ, ਖੁੰਡ ਚਰਚਾ ਜ਼ਰੂਰ ਹੁੰਦੀ ਹੈ।
ਹੂੰ ਠੀਕ ਹੈ ਰਬਾਣੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅੱਜ ਅਸੀਂ ਖਾਸ ਤੌਰ ਤੇ ਤੁਹਾਨੂੰ ਜਿਹੜਾ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ ਦੀ ਫੇਰੀ ਤੇ ਆਏ ਨੇ, ਤਾਂ ਆਖਰਕਾਰ ਉਹਨਾਂ ਨੇ ਕੀ ਕੁਝ ਗੱਲਾਂ ਬਾਤਾਂ ਕੀਤੀਆਂ ਨੇ ਤੇ ਨਾਲ ਹੀ ਜਿਹੜੇ ਮੰਤਰੀਆਂ ਦੀ ਗੱਲ ਕੀਤੀ ਜਾਵੇ, ਨਵਜੋਤ ਸਿੰਘ ਸਿੱਧੂ ਦੀ ਗੱਲ ਕੀਤੀ ਜਾਵੇ ਜਾਂ ਫਿਰ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਉਹਨਾਂ ਨੇ ਗੁਟਕਾ ਸਾਹਿਬ ਦੀ ਵੀ ਗੱਲ ਕੀਤੀ ਹੈ, ਪੰਜਾਬ ਦੇ ਨਸ਼ੇ ਦੀ ਵੀ ਗੱਲ ਕੀਤੀ ਹੈ, ਇਹ ਸਾਰੀਆਂ ਗੱਲਾਂ ਅਸੀਂ ਤੁਹਾਨੂੰ ਸੰਖੇਪ ਰੂਪ ਦੇ ਵਿੱਚ Bolda Punjab ਦੇ ਵਿੱਚ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਕੱਲ੍ਹ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਜਿਹੜੀ ਹੈ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.